ਅਸੀਂ ਉਹ ਬੰਦੇ ਆ ਜਿਹੜੇ ਹਰ ਜ਼ੁਲਮ ਦੇ ਖਿਲਾਫ ਬੋਲਦੇ ਆ ਬੇਬਾਕੀ ਨਾਲ, ਸ਼ੁਰੂ ਤੋਂ ਲੈ ਕੇ। ਇਕੱਲੇ ਅੰਮ੍ਰਿਤਪਾਲ ਸਿੰਘ ਦੀ ਗੱਲ ਨਹੀਂ, ਹੋਰ ਵੀ ਜਿੰਨੇ ਧੱਕੇਸ਼ਾਹੀਆਂ ਹੋਈਆਂ ਅਸੀਂ ਬੋਲਦੇ ਆਏ ਆ। ਪੰਜਾਬ ਨਾਲ ਹੋਈਆਂ, ਪੰਜਾਬੀਆਂ ਨਾਲ ਹੋਈਆਂ, ਸਿੱਖਾਂ ਨਾਲ ਹੋਈਆਂ। ਇੱਥੋਂ ਤੱਕ ਵੀ ਜਿਹੜੇ ਤਿੰਨ ਮੁੰਡੇ ਚੱਕ ਕੇ ਇੱਥੋਂ ਲਿਜਾ ਕੇ ਸਾਂਝਾ ਆਪਰੇਸ਼ਨ ਕਰਕੇ ਯੂਪੀ ਤੇ ਪੰਜਾਬ ਪੁਲਿਸ ਨੇ ਪੀਲੀਭੀਤ 'ਚ ਐਨਕਾਊਂਟਰ ਕਰਤਾ, ਅਸੀਂ ਉਹ 'ਤੇ ਹੀ ਬੋਲੇ ਸੀ ਵੀ ਗਰੀਬ ਘਰਾਂ ਦੇ ਐਸਸੀ ਪਰਿਵਾਰਾਂ ਦੇ ਬੱਚੇ ਤੁਸੀਂ ਅੱਤਵਾਦੀ ਕਹਿ ਕੇ ਮਾਰਤੇ। ਪਰਿਵਾਰ ਵੀ ਸਾਹਮਣੇ ਆਇਆ ਵੀ ਉਹ ਮਾਰਨ ਤੋਂ ਪਹਿਲਾਂ ਉਹਨਾਂ ਦੇ ਗੋਲੀ ਦਾ ਨਿਸ਼ਾਨ ਨਹੀਂ, ਕਿਸੇ ਦੇ ਇੱਥੇ ਛੁਰਾ ਵੱਜਿਆ ਹੋਇਆ ਦਿਖਾਇਆ ਗਿਆ ਤੇ ਕਿਸੇ ਦਾ ਗਲ ਘੁੱਟਿਆ ਗਿਆ ਦਿਖਾਇਆ ਗਿਆ। ਇਹ ਪਰਿਵਾਰ ਦੇ ਇਲਜ਼ਾਮ ਆ, ਮੇਰੇ ਨਹੀਂ। ਅੱਛਾ, ਇਹ ਇਹੀ ਕੁਛ ਹੁੰਦਾ ਇੱਥੇ। ਉਹੀ ਗੱਲ ਮੈਂ ਪਹਿਲਾਂ ਕਰਕੇ ਹਟਿਆ।
ਮੈਂ ਮੈਂ ਇਹਦੇ ਨਾਲ ਜੋੜ ਕੇ ਇੱਕ ਗੱਲ ਦਾ ਤੁਹਾਨੂੰ ਜਵਾਬ ਦਿੰਦਾ। ਅਸੀਂ ਨਾ ਤਿੰਨ ਕੁ ਸਾਲ ਪਹਿਲਾਂ, ਧਾਲੀਵਾਲ ਸਾਹਿਬ ਬੈਠੇ ਨੇ, ਇਹ ਵੀ ਨਾਲ ਸੀਗੇ, ਅਸੀਂ ਇੱਕ ਜੂਝਦਾ ਪੰਜਾਬ ਬਣਾਇਆ ਸੀ। ਉਹਦੇ ਵਿੱਚ ਅਸੀਂ ਇਹ ਜਿੰਨੇ ਕਾਨੂੰਨ ਬਣੇ ਨੇ ਇਸ ਤਰ੍ਹਾਂ ਦੇ ਨੌਜਵਾਨਾਂ ਤੇ ਤਸ਼ੱਦਦ ਕਰਨ ਵਾਲੇ, ਔਰ ਸਪੈਸ਼ਲੀ ਪੰਜਾਬ ਉਹਦਾ ਸਭ ਤੋਂ ਵੱਡਾ ਵਿਕਟਮ ਰਿਹਾ, ਜਿਹਦਾ ਤੁਸੀਂ ਹੁਣ ਵੀ ਜ਼ਿਕਰ ਕੀਤਾ ਔਰ ਪਹਿਲਾਂ ਵੀ, ਚਾਹੇ ਉਹ ਟਾਡਾ, ਜਿੰਨੇ ਵੀ ਲੈ ਲਓ, ਜਿੰਨੇ ਵੀ ਗਿਣ ਲਓ, ਅਸੀਂ ਉਹਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਸੀ ਕਿ ਸਾਡਾ ਇਹ ਮੇਨ ਮੁੱਦਾ ਹੈ ਔਰ ਸਰਕਾਰ, ਪੰਜਾਬ ਸਰਕਾਰ ਉਹਨੂੰ ਅਪਣਾਵੇ ਕਿ ਇਹੋ ਜਿਹੇ ਕਾਨੂੰਨ ਨਹੀਂ ਬਣਨੇ ਚਾਹੀਦੇ। ਹੁਣ ਮਸਲਾ ਕੀ ਹੁੰਦਾ ਸ਼ੇਰਾ, ਕੁਝ ਸਰਕਾਰਾਂ ਸਟੇਟ ਦੀਆਂ ਬਣਾਉਂਦੀਆਂ ਨੇ, ਕੁਝ ਕਾਨੂੰਨ ਸੈਂਟਰ ਬਣਾਉਂਦਾ ਹੈ। ਸੈਂਟਰ ਦੇ ਕਾਨੂੰਨ ਰੋਕਣ ਲਈ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕਨਸਟੀਟਿਊਸ਼ਨਲ ਫਰੇਮਵਰਕ ਦੇ ਵਿੱਚ ਤੁਹਾਨੂੰ ਸਟੇਟਾਂ ਦੀ ਲਾਮਬੰਦੀ ਕਰਨੀ ਪਊਗੀ, ਉਹਨਾਂ ਨੂੰ ਨਾਲ ਲੈ ਕੇ ਸਾਨੂੰ ਕਹਿਣਾ ਪਊਗਾ ਕਿ ਇਹੋ ਜਿਹਾ ਕਾਨੂੰਨ ਜਦੋਂ ਬਣਾਉਣੇ ਆ, ਸਾਡੇ ਸਟੇਟਾਂ 'ਚ ਇੰਪਲੀਮੈਂਟ ਹੋਣਾ, ਸਾਡੀ ਰਾਏ ਤਾਂ ਲਓ। ਬੰਗਾਲ ਇਸ ਤੇ ਕਿੰਨਾ ਕੁਝ ਕਰ ਚੁੱਕਿਆ, ਸਾਊਥ ਇੰਡੀਅਨ ਸਟੇਟ ਕਿੰਨਾ ਕੁਝ ਕਰ ਚੁੱਕੇ ਨੇ, ਪਰ ਅਫਸੋਸ ਕਿ ਜਿੱਥੇ ਸਭ ਤੋਂ ਜ਼ਿਆਦਾ ਘਾਣ ਹੋ ਰਿਹਾ ਨੌਜਵਾਨੀ ਦਾ ਪਹਿਲਾਂ ਤੋਂ ਲੈ ਕੇ ਹੁਣ ਤੱਕ, ਆਜ਼ਾਦੀ ਤੋਂ ਬਾਅਦ ਤੋਂ ਲੈ ਕੇ, ਉਹਦੀ ਸਟੇਟ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਜੇ ਉਹ ਗੱਲ ਕਰਨ। ਅਸੀਂ ਕਹਿ ਰਹੇ ਹਾਂ ਕਾਨੂੰਨ ਖਤਮ ਹੋਣੇ ਚਾਹੀਦੇ ਆ ਔਰ ਜੇ ਲਾਗੂ ਹੋਣ ਤਾਂ ਪੰਜਾਬ ਗਵਰਨਮੈਂਟ ਤੋਂ ਪੁੱਛ ਕੇ ਹੋਣ।
ਦੇਖੋ ਵੀਰੇ, ਦੇਖੋ ਅਸੀਂ ਦੱਸਦੇ ਹਾਂ
ਪੰਜਾਬ ਗਵਰਨਮੈਂਟ ਮੈਂ ਕਿਉਂ ਕਹਿ ਰਿਹਾ ਕਿ ਪੰਜਾਬ ਗਵਰਨਮੈਂਟ ਪੰਜਾਬ ਦੇ ਲੋਕਾਂ ਦੀ ਰਿਪਰੈਜ਼ੈਂਟੇਟਿਵ ਹੋਵੇ, ਧੱਕੇ ਨਾਲ ਨਹੀਂ ਇਹ ਲਾਏ ਜਾ ਸਕਦੇ।
ਕਿਤਨੀਆਂ ਕਿੰਨੀਆਂ ਉਦਾਹਰਨਾਂ ਨੇ। ਦਵਿੰਦਰਪਾਲ ਸਿੰਘ ਭੁੱਲਰ ਦੀ ਉਦਾਹਰਨ, ਜਿਹੜਾ ਕੇਸ, ਜਿਹੜੀ ਫਾਈਲ ਦਿੱਲੀ ਸਰਕਾਰ ਦੇ ਮੇਜ਼ ਤੇ ਪਈ ਹੈ, ਕਿਹਦੀ ਸਰਕਾਰ ਆ? ਆਪ ਦੀ ਸਰਕਾਰ ਆ। ਮੋਹਾਲੀ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜੀਆਂ ਸਜ਼ਾਵਾਂ ਹੋਈਆਂ, ਉਦੋਂ ਦੁੱਗਣੀਆਂ ਕੱਟ ਕੇ ਵੀ ਅੰਦਰ ਬੰਦੇ ਬੈਠੇ ਨੇ। ਇਹ ਕੋਈ ਨਵੀਂ ਗੱਲ ਨਹੀਂ ਜੋ ਇੱਥੇ ਘੱਟ ਗਿਣਤੀਆਂ ਨਾਲ ਹੋ ਰਿਹਾ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ। ਉਸੇ ਤਹਿਤ ਜਿਹੜੀ ਯੂਏਪੀ ਦੀ ਤੁਸੀਂ ਗੱਲ ਕੀਤੀ ਆ, ਉਹ ਲਾਇਆ ਗਿਆ, ਇਹ ਲੱਗਣਗੇ ਐਨਐਸਏ, ਯੂਏਪੀਏ।
ਇੱਕ ਇਹ ਤੁਸੀਂ ਸਪੈਸੀਫਿਕ ਨਾਂ ਲੈ ਕੇ ਪੁੱਛਿਆ ਨਾ, ਮੈਂ ਤੁਹਾਡੀ ਤਸੱਲੀ ਲਈ ਦੱਸ ਦਿੰਦਾ।
ਇਹ ਕਿਉਂ ਲਾਇਆ ਗਿਆ ਉਹਨਾਂ ਤੇ? ਕਿਉਂਕਿ ਲਾਅ ਐਂਡ ਆਰਡਰ ਦਾ ਮਸਲਾ ਹੈ, ਆਹੀ ਹੈ ਨਾ। ਇਹਦਾ ਡਿਸਾਈਡ ਕੌਣ ਕਰੂਗਾ? Punjab government. ਤਾਂ ਕੀ punjab government ਨੇ ਉਹਦਾ ਸਟੈਂਡ ਕੀ ਹੈ ਇਹਦੇ ਮੁਤੱਲਕ? ਕਦੇ ਲੋਕਾਂ 'ਚ ਲੈ ਕੇ ਆਂਦਾ? ਬਸ ਆਹ ਹੈ ਗੱਲ। ਕਦੋਂ punjab government ਇਹ ਕਰ ਰਹੀ ਹੈ, ਤਾਂ ਮੇਰੀ ਤੁਹਾਡੇ ਕੈਮਰਿਆਂ ਰਾਹੀਂ ਲੋਕਾਂ ਨੂੰ ਅਪੀਲ ਹੈ ਕਿ ਜਦੋਂ ਇਹ ਵੋਟਾਂ ਵੋਟਾਂ ਲੈਣ ਆਉਣ, ਉਦੋਂ ਇਹਨਾਂ ਤੋਂ ਪੁੱਛੋ ਤਾਂ ਸਹੀ ਕਿ ਆਹ ਕਾਨੂੰਨਾਂ ਦੀ ਪੈਰਵਾਈ ਤੁਸੀਂ ਕਰ ਰਹੇ ਹੋ, ਉਹਨਾਂ ਕਾਨੂੰਨਾਂ ਨੂੰ ਲਾਗੂ ਕਰਾ ਰਹੇ ਹੋ, ਇੰਪਲੀਮੈਂਟ ਕਰਾ ਰਹੇ ਹੋ ਪੰਜਾਬ ਦੇ ਲੋਕਾਂ ਤੇ, ਵਜ੍ਹਾ ਤਾਂ ਦੱਸ ਦਿਓ। ਤੇ ਜੇ ਵਜ੍ਹਾ ਨਹੀਂ ਦੱਸ ਰਹੇ ਤਾਂ ਫਿਰ ਬੇਈਮਾਨੀ ਹੈ, ਤੇ ਜੇ ਵਜ੍ਹਾ ਦੱਸ ਰਹੇ ਹੋ ਤਾਂ ਦੱਸੋ ਖੁੱਲ੍ਹ ਕੇ।
ਚਾਹੇ ਦੇਖੋ, ਚਾਹੇ ਬੇਅੰਤ ਸਿੰਘ ਆਪਾਂ ਦੇਖਿਆ ਨਾ, ਸਾਡੀ ਜਵਾਨੀ ਦਾ ਸ਼ਿਕਾਰ ਖੇਡਿਆ ਗਿਆ। ਅੱਜ ਉਹ ਬੰਦੇ ਤੁਹਾਡੇ ਸਾਹਮਣੇ ਆ ਵੀ ਉਹ ਬੰਦੇ ਉਹਨਾਂ ਨੂੰ ਕੋਰਟ ਸਜ਼ਾਵਾਂ ਹੋ ਰਹੀਆਂ ਨੇ, ਜਿਹੜੇ ਉਸ ਵੇਲੇ ਕੋਈ ਇੰਸਪੈਕਟਰ ਸੀ, ਕੋਈ ਡੀਐਸਪੀ, ਕੋਈ ਸਿਪਾਹੀ ਸੀ, ਅੱਜ ਉਹ ਬੰਦੇ ਭੁਗਤ ਰਹੇ ਨੇ। ਉਹੀ ਕੁਝ ਅੱਜ ਭਗਵੰਤ ਕਰ ਰਿਹਾ। ਇਕੱਲੇ ਚਿਹਰੇ ਬਦਲੇ ਆ, ਨੀਤੀ ਉਹੀ ਹੈ, ਪੰਜਾਬ ਦੀ ਜਵਾਨੀ ਨੂੰ ਮਾਰਨ ਦੀਆਂ ਸਕੀਮਾਂ ਸਾਰੀਆਂ ਉਹੀ ਨੇ। ਪਰ ਇਹਦੇ ਲਈ ਸਾਡਾ ਦੁਖਾਂਤ ਇਹੀ ਹੈ ਵੀ ਅਸੀਂ ਇਕੱਠੇ ਨਹੀਂ ਹੈਗੇ। ਬਹੁਤੇ ਬੰਦੇ ਆਪਣੇ ਖਿਲਾਫ ਹੀ ਮੋਰਚਾ ਵੱਢ ਦਿੰਦੇ ਆ। ਹੁਣ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਸਮੁੱਚੇ ਪੰਜਾਬੀਅਤ ਦੀ ਗੱਲ ਕਰਦੇ ਹਾਂ, ਉਹ 'ਚ ਕੋਈ ਸਿੱਖ, ਹਿੰਦੂ, ਮੁਸਲਮਾਨ ਦਾ ਮਸਲਾ ਨਹੀਂ ਆ। ਪਰ ਬਾਹਲੇ ਸਾਡੇ ਖਿਲਾਫ ਵੀ ਨਹੀਂ ਜੀ, ਇਹ ਤਾਂ ਆਹ ਕਰਦੇ ਆ ਜੀ, ਇਹ ਤਾਂ ਐਂ ਆ ਜੀ, ਇਹ ਤਾਂ ਐਂ ਆ ਜੀ, ਅੱਡੋ ਚੱਲੀ ਜਾਂਦਾ।
ਸ਼ੇਰਾ ਲੈ ਦੇ ਕੇ ਗੱਲ ਆਇਆ ਕਿ ਪੰਜਾਬ ਦੇ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ। ਡੈਮੋਕ੍ਰੇਸੀ ਦਾ ਮਤਲਬ ਹੀ ਹੈ ਥੱਲੇ ਤੱਕ ਡੈਮੋਕ੍ਰੇਸੀ ਕਿਉਂ ਜਾਂਦੀ ਹੈ?
ਜੀ ਜੀ ਜੀ।